ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਦੀਪ ਸ਼ਰਮਾ ਕੋਲੇ ਤਲਵੰਡੀ ਸਾਬੋ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ। ਤੇ ਹਰ ਬੁੱਧਵਾਰ ਤਲਵੰਡੀ ਸਾਬੋ ਮੇਲਾ ਲੱਗਦਾ ਭਰਾ ਮੇਰੇ। ਟਰੈਕਟਰਾਂ ਦੇਖੋ, ਟਰੈਕਟਰ ਹੀ ਟਰੈਕਟਰ ਖੜੇ ਆ ਤੇ ਘੱਟੋ ਘੱਟ 45 ਮੰਡੀਆਂ ਲੱਗਦੀਆਂ ਭਰਾ ਮੇਰੇ। ਤੇ ਬਾਈ ਦੀਪ ਸ਼ਰਮੇ ਕੋਲੇ ਬਹੁਤ ਸੋਹਣੇ ਟਰੈਕਟਰ ਆ, ਇੱਕ ਮੈਸੀ ਤੇ ਇੱਕ ਆਸ ਆ। ਤੇ ਤੁਹਾਨੂੰ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਨਾਲੇ ਦਿਖਾਉਂਦੇ ਆ ਮੈਸੀ ਤੇ ਕੋਕਾ ਪੀਸ ਹੀ ਆ ਭਰਾ ਮੇਰੇ। ਘੈਂਟ ਟਰੈਕਟਰ ਲਿਆਉਂਦਾ ਬਾਈ, ਕੋਈ ਹੇਰ ਫੇਰ ਵਾਲਾ ਕੰਮ ਜਾਂ ਨਹੀਂ ਹੈਗਾ ਤੇ ਜਾਇਜ਼ ਜਿਹੇ ਰੇਟਾਂ ਤੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਦੀਪ ਸ਼ਰਮਾ, ਕੀ ਹਾਲ ਚਾਲ?
ਠੀਕ ਠਾਕ, ਬਹੁਤ ਵਧੀਆ ਭੁੱਲਰ ਸਾਹਿਬ, ਤੁਸੀਂ ਸੁਣਾਓ, ਠੀਕ ਹੋ?
ਜਮਾ ਓਕੇ ਹੈ?
ਵਧੀਆ ਬਾਈ, ਚੜ੍ਹਦੀ ਕਲਾ, ਚੜ੍ਹਦੀ ਕਲਾ ਜਮ।
ਚੜ੍ਹਦੀ ਕਲਾ ਹੈ। ਝੋਨਾ ਝਾਨਾ ਚੱਲ ਪਿਆ?
ਝੋਨਾ ਵਧੀਆ ਚੱਲ ਪਿਆ ਬਾਈ।
ਅੱਛਾ, ਗਰਮੀ ਬਾਹਲੀ ਹੈ ਯਾਰ ਹਨਾ?
ਹਾਂ, ਗਰਮੀ ਦਾ ਮੀਂਹ ਪੈ ਜੂ 2-4 ਦਿਨ ਹੀ ਆ।
ਹੋਰ ਆਏ ਸੀਗਾ, ਅੱਜ ਆਉਂਦਾ ਆਉਂਦਾ ਰਹਿ ਗਿਆ ਕਿ ਨਹੀਂ?
ਤੜਕੇ ਤਾਂ ਸੀਗੀ ਆਸ ਵੀ ਆਊਗਾ ਮੀਂਹ, ਖੈਰ ਪੈ ਜੂ, ਚੱਲ ਇਹ ਨਹੀਂ ਪਾਉਣਾ ਕਿ ਨਹੀਂ।
ਹਾਂ, ਸਹੀ ਗੱਲ ਹੈ। ਇਹ ਮੈਸੀ ਬਾਰੇ ਦੱਸੋ ਫਿਰ।
ਮੈਸੀ ਆ ਬਾਈ 2001 ਮਾਡਲ ਤੇ ਨੰਬਰ ਆ ਹਰਿਆਣਾ, ਪਹਿਲਾਂ ਸੁਣ ਲਓ, ਹਰਿਆਣਾ ਨੰਬਰ ਆ, ਠੀਕ ਆ।
2001 ਮਾਡਲ। ਅੱਛਾ, ਹਰਿਆਣਾ ਨੰਬਰ ਆ, HR।
ਤੇ ਟਾਇਰ ਆ ਮਗਰਲੇ ਨਵੇਂ ਟਰੈਕਟਰ ਦੇ, ਦਿਖਾ ਦੇ ਆ ਜਾ ਭੁੱਲਰਾ, ਸਾਰਾ ਕੁਝ ਨਾਲ ਮਿਲੂ ਬਾਈ, ਛਤਰੀ ਨਵੀਂ ਜਮਾ ਓਕੇ ਦੀ ਰਿਪੋਰਟ ਆ ਬਾਈ।
ਠੀਕ ਆ, ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ, ਕਾਗਜ਼ ਪੱਤਰ ਜਮਾ ਓਕੇ ਹੈ।
ਤੇ ਅੱਧੇ ਟਾਇਰ ਹੈਗੇ ਆ ਯਾਰ, ਠੀਕ ਆ, MRF ਦੇ ਆ, ਜੇਕੇ ਦੇ, ਜੇਕੇ ਦੇ।
ਮੂਹਰਲੇ ਟਾਇਰ ਤਾਂ ਭਰਾ ਮੇਰੇ ਉਹ ਹੈਗੇ ਅੱਧੇ ਕ, ਤੇ ਮਗਰਲੇ ਟਾਇਰ ਹੈਗੇ ਆ ਭਰਾ ਮੇਰੇ ਨਵੇਂ। ਜੇ ਕੇ ਦੇ, ਜੇ ਕੇ ਦੇ ਟਾਇਰ ਆ ਭਰਾ ਮੇਰੇ।
ਤੇ ਟਰੈਕਟਰ ਬਾਈ ਜਿੰਨਾ ਹੈਗਾ ਸਾਰਾ ਓਰੀਜਨਲ ਆ, ਦਿਖਾ ਦੇ ਸਾਰਾ,
ਸਾਰਾ ਟਰੈਕਟਰ ਇਹਦੇ ਨਾਲ ਆ, ਕਿਤੇ ਨਾ ਕਲਮ ਵੀ ਨੀ ਲੱਗੀ ਟਰੈਕਟਰ ਦੇ ਹਨਾ।
ਕਿਤੇ ਵੀ ਨਹੀਂ ਲੱਗੀ ਬਾਈ, ਦਿਖਾ ਦੇ ਸਾਰਾ।
ਕੋਕਾ ਪੀਸ ਹੀ ਆ ਭਰਾ ਮੇਰੇ, ਸੁੱਕਾ ਜਮਾ।
ਸੁੱਕਾ ਟਰੈਕਟਰ ਪਿਆ, ਕਿਤੋਂ ਲੀਕ ਸ਼ੀਕ ਨਹੀਂ।
ਹਾਂ, ਜਮਾ ਦੇਖੋ ਮਗਰਿਆੜ ਮਗਰੂੜ ਕਿਸੇ ਪਾਸੇ ਭਰਾ ਮੇਰੇ ਝਰੀਟ ਨਹੀਂ ਲੱਗੀ।
ਇਧਰੋਂ ਲਿਆ ਦੇਖ ਮਗਰਾੜਾ ਕਰਨੀ, ਦਿਖਾ ਦੇ ਟਰੈਕਟਰ ਆਪਣਾ,
ਬਹੁਤ ਸੋਹਣਾ ਟਰੈਕਟਰ ਆ, ਰੀਜਨਲ ਪਿਆ।
ਨਵੀਂ ਹੁੱਕ ਲੱਗੀ ਆ ਬਾਈ, ਹੁੱਕ ਦਿਖਾ ਦੇ, ਦਿਖਾ ਦੇ ਆ ਯਾਰ ਟਰੈਕਟਰ।
ਹਾਂ, ਘੈਂਟ ਹੁੱਕ ਲੱਗੀ ਆ। ਤੇ ਆ ਦੇਖੋ ਜਮਾ ਰੀਜਨਲ ਪਿਆ, ਕਿਸੇ ਪਾਸੇ ਰੰਗ ਨਹੀਂ ਮਾਰਿਆ ਕਿਤੇ ਵੀ।
ਚਾਰ ਚਫੇਰੇ ਕੈਮਰਾ ਮਾਰਦੇ ਭੁੱਲਰਾ ਟਰੈਕਟਰ ਦੇ,
ਆਹ ਦੇਖ ਲਓ, ਪੂਰਾ ਸਾਫ਼ ਟਰੈਕਟਰ ਪਿਆ ਯਾਰ, ਐ ਨਹੀਂ ਹੈਗਾ ਵੀ ਮਗਰੋਂ ਲੀਕ ਚੀਕ ਜੀ ਹੋਵੇ ਜਮਾ। ਐ ਨਾ ਉਹਦੇ ਆਖਣ ਨੂੰ ਮਦਰਾਸ ਵਾਲਾ ਮੈਸੀ ਹੈ ਕਿ ਨਹੀਂ?
ਜਮਾ ਕੋਖਾ ਹੀ ਆ ਯਾਰ ਭੁੱਲਰਾ,
ਘੈਂਟ ਗੱਲਬਾਤ ਹੁੰਦੀ ਹੈ ਭਰਾ ਮੇਰੇ ਮੈਸੀ ਤੇ ਸਰਦਾਰੀ ਟਰੈਕਟਰ ਹੁੰਦਾ।
ਬਾਹ ਕੇ ਲੈ ਜਾਓ ਯਾਰ। ਹੋਰ ਦੱਸ
ਹਾਂ, ਤੇ ਬੈਕ ਬੂਕ ਦਾ ਭਰਾ ਮੇਰੇ ਫੋੜ ਵਾਂਗੂ ਜਾਂਦਾ ਇਹ ਹਨਾ।
ਕੀ ਪੁੱਛਦਾ ਮੈਂ ਕਿਹਾ, ਜਿਹਨੇ ਬਾਹਿਆ ਨਾ ਉਹਨੂੰ ਪਤਾ ਇਹਦਾ।
ਹਾਂ, ਬਾਹਲਾ ਘੈਂਟ ਟਰੈਕਟਰ। ਹਾਂ, ਇਹ ਮੇਰੇ ਕੋਲ ਪਹਿਲਾਂ ਹੁੰਦਾ ਸੀਗਾ, ਮੇਰੇ ਕੋਲ ਸੀਗਾ ਦੂਜਾ।
ਸਾਡੇ ਕੋਲ ਤਾਂ ਐ ਨਾ ਭੁੱਲਰਾ ਆਉਂਦੇ ਜਾਂਦੇ ਹੀ ਰਹਿੰਦੇ ਆ, ਹੈ ਜਿਹਨੇ ਬਾਹਿਆ ਅਸਲ ਉਹਨੂੰ ਪਤਾ, ਉਹਨੂੰ ਪੁੱਛ ਕੇ ਦੇਖ।
ਹਾਂ, ਘੈਂਟ, ਸਹੀ ਗੱਲ ਹੈ। ਛਤਰੀ ਛੁਤਰੀ ਘੈਂਟ ਲੱਗੀ ਆ ਭਰਾ ਮੇਰੇ।
ਨਵੀਂ ਲੱਗੀ ਆ ਬਾਈ,
ਤੇ ਮਾਡਲ ਕਿਹੜਾ ਇਹ?
ਇੱਕ ਮਾਡਲ ਆ ਬਾਈ, ਡਬਲ ਕਲੱਚ ਆ, ਦਿਖਾ ਦੇ ਟਰੈਕਟਰ।
2001 ਮਾਡਲ। 2001 ਮਾਡਲ ਆ ਭਰਾ ਮੇਰੇ, ਡਬਲ ਕਲਚ ਆ।
ਤੇ 2,35,000 ਰੁਪਇਆ ਰੇਟ ਆ।
2,35,000 ਬਾਈ ਦੀ ਡਿਮਾਂਡ ਆ, ਡਬਲ ਕਲਚ ਆ ਹਨਾ।
ਹਾਂਜੀ,
ਤੇ ਇਹ ਕਿੰਨੇ ਦਾ ਛੱਡ ਦਿਆਂਗੇ ਆਪਾਂ?
ਜਮਾ ਇੱਕੋ ਹੀ ਸਹੀ, ਜਿਹੜਾ ਤੇਰੀ ਵੀਡੀਓ ਦੇਖ ਕੇ ਭੁੱਲਰਾ ਪੂਰੇ 2 ਲੱਖ ਦਾ ਦੇ ਦਾਂਗੇ।
ਸਹੀ ਪੂਰੇ 2 ਲੱਖ ਦਾ। ਠੀਕ ਆ।
ਤੇ ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਹੈ ਬਾਈ। ਤੇ ਨੰਬਰ ਇੱਕ ਵਾਰੀ ਹੋਰ ਸੁਣ ਲਓ ਬਾਈ, ਕਈ ਵਾਰੀ ਫੋਨ ਆਈ ਜਾਂਦੇ ਆ, ਨੰਬਰ ਟਰੈਕਟਰ ਦਾ HR ਆ, ਹਰਿਆਣਾ ਨੰਬਰ ਆ, ਠੀਕ ਆ।
ਕਾਗਜ਼ ਪੱਤਰਾਂ ਦੀ ਭਰਾ ਮੇਰੇ। ਹਾਂ, ਹਰਿਆਣਾ ਨੰਬਰ ਆ ਭਰਾ ਮੇਰੇ। ਕਈ ਵਾਰੀ ਅਗਲਾ ਫੋਨ ਕਰੀ ਜਾਂਦਾ, ਹਰਿਆਣਾ ਨੰਬਰ ਆ।
ਨਾ ਤਾਂ ਬਾਕੀ ਬਾਈ ਹੁੰਦੇ ਨਹੀਂ ਇਹ, ਨਾ ਹੁੰਦੇ ਨਹੀਂ ਇਹ, ਐਫੀਡੇਵਿਟ ਮਿਲ ਜੂ ਟਰੈਕਟਰ ਦਾ ਵੀ, ਪ੍ਰੂਫ ਹੋ ਜਾਂਦਾ ਵੀ ਇੱਕ ਬੰਦੇ ਦੇ ਮਨ ਚ ਹੁੰਦਾ, ਕਈ ਹੁੰਦਾ ਗਾ।
ਹਾਂ, ਐਫਟੀ ਰੇਟ ਮਿਲ ਜੂਗਾ। ਸਹੀ ਗੱਲ ਆ। ਹਾਂ, ਪ੍ਰੂਫ ਹੋ ਜਾਂਦਾ ਵੀ ਮੰਡੀ ਚੋਂ ਲਿਆ ਹਨਾ।
ਤੇ ਇੱਕ ਟਰੈਕਟਰ ਬਾਈ ਆਪਾਂ ਹੋਰ ਦਿਖਾਉਂਦੇ ਆ, ਜਾ ਇੱਧਰ ਦੀ ਆ ਜਾ, ਆ ਜਾ ਆ ਯਾਰ, ਭੁੰਡੀ ਜਿਹੀ ਉਹਲੇ ਚ ਖੜੀ ਆ, ਚੱਲ ਕੋਈ ਨਾ ਆ ਜਾ।
ਇੱਕ ਟਰੈਕਟਰ ਹੈਗਾ ਸਾਡੇ ਕੋਲੇ ਆਸ ਆ ਭਰਾ ਮੇਰੇ, ਘੈਂਟ ਗੱਲਬਾਤ ਆ ਉਹਦੀ।
ਤੇ ਟਰੈਕਟਰ ਦਿਖਾ ਦੇ ਬੁੱਲਰਾ,
ਆਹ ਖੜਾ ਆਈਸ਼ਰ।
ਬਾਉਂਦਾ ਹੀ ਆਇਆ ਟਰੈਕਟਰ, ਤੂੰ ਆਹ ਦੇਖ ਲੈ ਜੇ ਧੋਣ ਵਾਲਾ ਟਰੈਕਟਰ।
ਹਾਂ, ਸਹੀ ਗੱਲ ਆ, ਧੋਣ ਵਾਲਾ ਟਰੈਕਟਰ ਆ ਗਿਆ, ਆ ਗਿਆ।
ਉਰੇ ਲਿਆ ਮਾੜਾ ਕੈਮਰਾ ਟੱਪਿਆ, ਨਹੀਂ ਕੱਪੜੇ ਲਿਬੜਦੇ ਆ ਜਾ।
ਨਾ ਨਾ ਨਾ, ਕੋਈ ਗੱਲ ਨਹੀਂ।
ਟਰੈਕਟਰ ਦੇ ਨਿਗਾਹ ਮਾਰੀ ਕਿਹੋ ਜਿਹਾ ਨਿਕਲਦਾ ਥੱਲੇ।
ਹਾਂ, ਤੇ ਰੇਤਾ ਵਾਲਾ ਜੰਮਿਆ ਪਿਆ।
ਟਰੈਕਟਰ ਬਾਈ ਤੂੰ ਇੱਕ ਗੱਲ ਹੋਰ ਆ, ਟਰੈਕਟਰ ਆਈ ਬਾਹੀ ਚੋਂ ਆ, ਤੈਨੂੰ ਦੱਸੀ ਤਾਂ ਨਾ ਮੈਂ।
ਵਾਹ ਕੇ ਲੈ। ਹਾਂ, ਵਾਹ ਕੇ ਲਿਆ ਬਾਈ। ਹਾਂ,
ਤੇ ਇੱਕ ਗੱਲ ਹੋਰ ਆ ਭੁੱਲਰਾ, ਧੋਤੇ ਹੋਏ ਟਰੈਕਟਰ ਦਾ ਤਾਂ ਨਹੀਂ ਪਤਾ ਲੱਗਦਾ ਵੀ ਚੱਲ ਲੀਕ ਸੀਗਾ ਤੇਲ ਵੱਜਿਆ।
ਸਹੀ ਗੱਲ ਹੈ। ਹਾਂ ਹਾਂ, ਬਾਹੁੰਦਾ, ਸਹੀ ਗੱਲ ਹੈ, ਬਾਹੁੰਦਾ ਆਇਆ।
ਇਹਦੇ ਟਰੈਕਟਰ ਦੇ ਰੇਤਾ ਦੇ ਕਿੱਥੇ ਆ, ਤੇ ਬੂੰਦ ਵੀ ਕਿਤੋਂ ਤੇਲ ਦੀ ਨਿਕਲੀ ਦਿਖਾ ਦੇ ਟਰੈਕਟਰ ਦੇ, ਇੱਥੋਂ ਦਿਖਾ ਦੇ ਟਰੈਕਟਰ ਥੱਲਿਓਂ ਹਰੇਕ ਟਰੈਕਟਰ ਲੀਕ ਹੁੰਦਾ ਏ।
ਹਾਂ, ਬਾਹੁੰਦਾ ਆਇਆ ਭਰਾ ਮੇਰੇ, ਤੇ ਨਹੀਂ ਲੀਕ ਹੁੰਦਾ ਟਰੈਕਟਰ, ਭੋਰਾ ਲੀਕ ਨਹੀਂ ਜਮਾ ਕਿਤੋਂ ਵੀ ਹੈ।
ਵੱਡੀ ਬੈਟਰੀ ਧਰੀ ਆ ਬਾਈ, ਟਾਇਰ ਹੈਗੇ ਆ ਟਰੈਕਟਰ ਸੈਲਫ ਸਟਾਰਟ ਬਾਈ, ਵੱਡੀ ਬੈਟਰੀ ਧਰੀ।
ਸੈਲਫ ਸਟਾਰਟ ਆ ਇਹ, ਸੈਲਫ ਸਟਾਰਟ ਆ, ਵੱਡੀ ਬੈਟਰੀ ਆ ਭਰਾ ਮੇਰੇ।
ਟਰੈਕਟਰ ਦੇ ਟਾਇਰ ਹੈਗੇ ਆ ਬਾਈ 30-35 ਪੈਸੇ, ਟਾਇਰ ਜ਼ਰੂਰ ਘੱਟ ਆ ਤੇ ਟਰੈਕਟਰ ਨਾਲ ਜਿਹੜੇ ਨਾਲ ਮਰਜ਼ੀ ਛੱਡ ਲਈ।
ਹਾਂ, ਟਾਇਰ 30 35 ਹੈ। ਟਰੈਕਟਰ ਓਰੀਜਨਲ ਆ ਯਾਰ, ਦੇਖੋ ਐ।
ਲਿਆ ਮੂਹਰੇ ਆ ਜਾ, ਰੈਂਬਰ ਰੁੰਬ ਦਿਖਾ ਦੇ ਟਰੈਕਟਰ ਦੇ ਬਾਈ।
ਹਾਂ, ਉਧਰੋਂ ਦਿਖਾਉਂਦੇ ਆ ਰੈਂਬ ਰੁੰਬ ਘੈਂਟ ਨੇ।
ਇੱਧਰ ਆ, ਇੱਧਰ ਆ ਜਾ, ਮੱਥੇ ਦਾ ਦਿਖਾ ਦੇ ਟਰੈਕਟਰ,
ਇੱਧਰ ਭਰਾ ਮੇਰੇ ਆ ਭੁੰਡੀ ਜੀ ਖੜੀ ਆ, ਤਾਂ ਕਰਕੇ ਇੱਧਰ ਦਿਖਾਈਦਾ ਨਹੀਂ। ਇੱਧਰ ਦੇਖੋ ਟਰੈਕਟਰ ਤੁਸੀਂ ਵੇਖ ਕੇ ਲੈ ਜਾਓ।
ਦਿਖਾ ਦੇ ਆ ਜਾ। ਇਹ ਤਾਂ ਨਾ ਭੁੱਲ ਰਾ ਟਰੈਕਟਰ ਧੋਣ ਵਾਲਾ,
ਨੌਕਰਾ ਪੂਰਾ ਨੌਕਰਾ, 99 ਮਾਡਲ ਆ, 1,37,000 ਮਾਡਲ ਨਾ।
ਤੇ ਟਰੈਕਟਰ ਤੂੰ ਇੱਧਰੋਂ ਦਿਖਾ ਦੇ, ਸਾਰਾ ਰੀਜਨਲ ਆ।
ਆਹ ਦੇਖੋ ਟਰੈਕਟਰ ਦੇਖੋ, ਐ ਜਮਾ ਯਾਰ ਓਰੀਜਨਲ ਪਿਆ ਹੀ ਨਹੀਂ ਹੈਗਾ ਵੀ ਕਿਤੇ ਕਲਮ ਲੱਗੀ ਹੋਵੇ।
ਇੰਜਨ ਉਂਜਨ ਤੇ ਆ ਦੇ ਥੱਲੇ ਨਿਗਾਹ ਮਾਰੀ ਤੇ ਧੋ ਤਾਂ ਨਾ ਅਗਲਾ ਐ ਆਖੂ ਬਾਈ ਰੰਗ ਹੋਇਆ ਵਾ।
ਹਾਂ, ਆਹ ਦੇਖੋ। ਹਾਂ, ਸਹੀ ਗੱਲ ਆ ਨਾ,
ਤੇ ਜਦੋਂ ਧੋਤਾ ਟਰੈਕਟਰ ਤੇ ਤੂੰ ਮੇਲਾ ਦੇਖੀ ਲੱਗਦਾ ਕੋਲ ਮੇਰੇ।
ਸਹੀ ਗੱਲ ਆ। ਤੇ ਇਹਦਾ ਭਰਾ ਮੇਰੇ ਹਲੇ ਬਾਈ ਤੋਂ ਧੋਤਾ ਨਹੀਂ ਗਿਆ, ਬਾਹੁੰਦਾ ਬਾਹੁੰਦਾ ਆਇਆ ਖੇਤੋਂ ਤੇ ਘੈਂਟ ਗੱਲਬਾਤ ਆ।
ਮਗਰਿਆੜ ਦਿਖਾ ਦੇ ਭੁੱਲਰਾ, ਕਿਤੋਂ ਨਹੀਂ ਆਏ, ਦੇਖ ਸਾਫ ਸੁਥਰੇ ਮਗਰਿਆੜ ਆ।
ਮਗਰਿਆੜ ਦੇਖੋ ਜਮਾ ਸਾਫ਼ ਪਏ ਨੇ ਯਾਰ।
ਇੱਧਰ ਦਿਖਾ ਦੇ, ਆ ਦੇਖ ਰੈਂਬ ਦਿਖਾ ਦੇ ਟਰੈਕਟਰ ਦੇ।
ਹਾਂ, ਰਿੰਬ ਰੁੰਬ ਘੈਂਟ ਗੱਲਬਾਤ ਆ ਯਾਰ।
ਆ ਜਾ ਉੱਧਰ ਹੀ ਆ ਜਾ।
ਤੇ ਆਹ ਕੈਂਪਰ ਜਾਂ ਵਿੱਚ ਹੀ ਹੈ।
ਕੈਂਪਰ ਦਾ ਪਾਣੀ ਪਿਆਉਣਾ ਪੈ ਜਾਂਦਾ, ਵਿੱਚ ਲੈ ਕੇ ਆਣਾ ਵਿੱਚ ਲੈ ਜਾਓ ਭਾਈ, ਪਿਆਉਣਾ ਦਾ ਪਾਣੀ ਆ ਕਿ ਨਹੀਂ।
ਹਾਂ, ਤੇ ਬਹੁਤ ਸੋਹਣਾ ਟਰੈਕਟਰ ਆ ਯਾਰ ਇਹ ਤਾਂ।
ਕਿਤੋਂ ਲੀਕ ਸ਼ੀਕ ਨਹੀਂ ਬਾਈ, ਆ ਦੇਖ ਲਓ ਟਰੈਕਟਰ, ਕੋਈ ਲਿਫਟ ਦਾ ਦਾਗੀ ਨਹੀਂ, ਕਿਤੋਂ ਨਹੀਂ, ਕਾਗਜ਼ਾਂ ਪੱਤਰਾਂ ਦੀ ਜ਼ਿੰਮੇਵਾਰੀ ਆ ਬਾਈ।
ਹਾਂ, ਜਮਾ ਕਿਤੋਂ ਵੀ ਕਿਤੋਂ ਵੀ।
ਇਹਦਾ ਨੰਬਰ ਸੁਣ ਲਓ ਬਾਈ, ਬਠਿੰਡਾ ਨੰਬਰ ਆ ਟਰੈਕਟਰ ਦਾ, ਪੰਜਾਬ ਨੰਬਰ।
ਬਠਿੰਡਾ ਪੰਜਾਬ, ਪੰਜਾਬ ਨੰਬਰ ਆ ਭਰਾ ਮੇਰੇ।
ਤੇ ਵੇਟ ਬੂਟ ਟਰੈਕਟਰ ਦੇ ਪੂਰਾ ਲੱਗਿਆ ਬਾਈ, ਸਾਰਾ ਸਮਾਨ ਨਾਲ ਆ ਟਰੈਕਟਰ ਦੇ।
ਤੇ ਬੇਟ ਬੂਟਾ ਦੇਖੋ, ਸਾਰਾ ਸਮਾਨ ਲੱਗਿਆ ਹੋਇਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ।
ਠੀਕ ਹੈ ਜੀ।
ਤੇ ਮਾਡਲ ਹੈਗਾ ਇਹ 99 ਹੈ ਨਾ, ਪੰਜਾਬ ਨੰਬਰ ਹੈ ਭਰਾ ਮੇਰੇ।
99 ਬਾਈ, ਪੰਜਾਬ ਨੰਬਰ ਆ ਬਠਿੰਡੇ ਦਾ, ਬਠਿੰਡੇ ਦਾ।
1,37,000 ਡਿਮਾਂਡ ਆ, ਕਿੰਨੇ ਦਾ ਛੱਡ ਦਾਂਗੇ ਆਪਾਂ?
ਇਹ ਭੁੱਲਰਾ ਜਿਹੜੇ ਕੋਈ ਆਸ਼ਾ ਦਾ ਸੌਦਾ ਆ ਜਾਂਦਾ ਨਾ, ਕੋਈ ਬਾਹਲਾ ਉਹਲਾ ਨਹੀਂ ਹੁੰਦਾ, 5-7 ਹਜ਼ਾਰ ਦਾ ਉਹਲਾ ਹੁੰਦਾ ਇਹ।
ਹਾਂ, ਸਹੀ ਗੱਲ ਹੈ।
ਵੱਡੀ ਰਕਮ ਚ ਤਾਂ 4-5 ਲੱਖ ਦੇ ਟਰੈਕਟਰ ਚ ਤਾਂ ਉਹਲਾ ਹੁੰਦਾ।
ਹਾਂ,
ਇਹ ਬਾਈ 1.25 ਲੱਖ ਦਾ ਟਰੈਕਟਰ ਦੇ ਦਾਂਗੇ, 1,25,000।
1.25 ਲੱਖ ਦਾ, ਠੀਕ ਹੈ।
ਠੀਕ ਆ, ਬਾਹ ਕੇ ਲੈ ਜਾਓ ਟਰੈਕਟਰ ਆ, ਬਾਕੀ ਲਿਬੜੇ ਹੀ ਖੜਾ ਤੁਹਾਡੇ ਕੋਲ।
ਹਾਂ, ਸਹੀ ਗੱਲ ਹੈ।
ਜੇ ਧੋਤਾ ਹੁੰਦਾ ਤਾਂ ਆਪਾਂ ਕਹਿੰਦੇ ਲੀਕ ਸ਼ੀਕ ਹੋ ਜਾਊਗਾ ਜਮਾ।
ਇੰਜਨ ਗੇਅਰ ਕਰਨੀ ਓਕੇ ਹੈ ਜਮਾ।
ਜੇ ਮਾੜਾ ਹੁੰਦਾ ਨਾ ਜਿਉਂਦਾ ਇਹ ਜਿਉਂਦਾ, ਜਿਵੇਂ ਲਿਫਾਫੇ ਚ ਮੋਰੀਆਂ ਕਿਤੋਂ ਵੀ ਨਹੀਂ ਬਾਈ।
ਤੇ ਹਾਂ, ਸਹੀ ਗੱਲ ਹੈ ਨਾ। ਹਾਂ, ਟਰੈਕਟਰ ਸੁੱਕਾ ਟਰੈਕਟਰ ਆ ਭਰਾ ਮੇਰੇ, ਬਾਹ ਕੇ ਲਿਆਇਆ ਬਾਈ।
ਇੱਧਰਲੇ ਪਾਸੇ ਦੁਬਾਰੇ ਦਿਖਾ ਦੇ ਟਰੈਕਟਰ ਆ ਦੇਖ, ਕਿਤੋਂ ਵੀ ਨਹੀਂ। ਆ ਦੇਖ ਨਵਾਂ ਲੈਫਟ ਪੰਪ ਲੱਗਿਆ ਬਾਈ ਇਹਦੇ, ਇਹ ਵੀ ਪਹਿਲਾਂ ਦੱਸ ਦਿੰਨੇ ਆਗੇ।
ਤੇ ਚੰਗੀਆਂ ਨਵਾਂ ਲੱਗਿਆ, ਠੀਕ ਆ, ਨਵਾਂ ਲੈਫਟ ਪੰਪ ਲੱਗਿਆ ਭਰਾ ਮੇਰੇ, ਤਾਜ਼ਾ, ਸਹੀ ਗੱਲ ਹੈ।
ਜਮਾ ਤਾਜ਼ਾ ਲੱਗਿਆ ਬਾਈ, 2 ਮਹੀਨੇ ਹੋਏ ਆ ਹਜੇ ਲਵਾਏ ਨੂੰ।
ਤੇ ਆਹ ਦੇਖ ਲਓ ਸੀਟਾਂ ਸੂਟਾਂ ਜਮਾ ਯਾਰ, ਕਿਸੇ ਪਾਸੋਂ ਕਮੀ ਨਹੀਂ।
ਛਤਰੀ ਇਹਦੇ ਵੀ ਨਵੀਂ ਲੱਗੀ ਆ ਬਾਈ। ਟਰੈਕਟਰ ਧੋਣ ਵਾਲਾ ਬਾਈ ਸਾਰਾ, ਇੱਥੇ ਹੱਥ ਮਾਰ ਲਾ ਸ਼ੋਅ ਦੀ ਟੈਂਕੀ ਤੇ ਨਿਗਾਹ ਮਾਰੀ, ਟਰੈਕਟਰ ਕਿਹੋ ਜਿਹਾ ਨਿਕਲਦਾਗਾ।
ਹਾਂ ਹਾਂ ਹਾਂ, ਦੇਖ ਐ ਪੈ ਭਰਾ ਮੇਰੇ ਜਮਾ ਲਾਲ ਲਾਲ,
ਲੈ ਇਹਦਾ ਤੈਨੂੰ ਆਉਂਦੇ 8 ਦਿਨਾਂ ਜੋ ਧੋਦਾ ਟਰੈਕਟਰ ਰੰਗ ਹੀ ਹੋਰ ਨਿਕਲੂ ਬਾਈ ਟਰੈਕਟਰ
ਸਹੀ ਗੱਲ ਆ ਹਨਾ। ਰੰਗ ਤਾਂ ਦੇਖ ਯਾਰ, ਆਹ ਜੇ ਮੈਂ ਕਹਿੰਦਾ ਇਹਨੂੰ ਮਾਰ ਕੇ ਤੇਲ ਤੂਲ ਨਵਾਇਆ ਹੋਵੇ ਤੇ ਐਂ ਜਮਾ ਕੋਕਾ ਵੀ ਸੀ ਬਣ ਜੇ।
ਸਾਰਾ ਬਾਈ ਰੇ। ਦੱਸੀ ਜਾਨਾ ਬਾਈ ਮੈਂ ਤੈਨੂੰ, ਕੋਈ ਮੰਡੀ 'ਚ ਟਰੈਕਟਰ ਹੀ ਨਹੀਂ ਜਿੰਨਾ ਸਾਫ ਇਹ ਆ।
ਹਾਂ, ਨੁਕਰਾ ਹੀ ਬਣ ਜੇ ਜਮਾ ਨੁਕਰਾ ਕਿ ਨਹੀਂ?
ਇਹ ਤੂੰ ਦੇਖੀ ਤਾਂ ਸਹੀ, ਜਿਹੜਾ ਇਹਨੂੰ ਲੈ ਗਿਆ ਬਾਈ ਰੁਪਈਏ ਲੱਗੇ ਭੁੱਲ ਜੂ ਟਰੈਕਟਰ ਤੇ।
ਸਹੀ ਗੱਲ ਹੈ। ਤੇ ਹਾਂ, ਆਪਣਾ ਨੰਬਰ ਬੋਲ ਦੇ।
ਐ ਨੀ ਵੀ ਜਾ ਕੇ ਰੁਪਈਏ ਖਾਊ ਟਰੈਕਟਰ। ਇਹ ਵੀ ਆ। ਨੰਬਰ ਬਾਈ 9478749391।
ਠੀਕ ਆ।
ਟਰੈਕਟਰ ਹੋਰ ਵੀ ਖੜੇ ਆ, ਕਿਉਂ ਆਇਆ ਵੀਡੀਓ ਹੋ ਜੂ ਲੰਮੀ ਵਾਲੀ।
ਹਾਂ
ਇਹ ਤਾਂ ਵੀ ਬਸ ਵੀਡੀਓ ਦੇ ਜ਼ਰੀਏ ਇਹ ਹੁੰਦਾ ਵੀ ਹਾਂ ਟਰੈਕਟਰ ਹੈਗੇ ਆ, ਦਿਖਾਇਆ ਜਾਂਦਾ।
ਹਾਂ, ਸਹੀ ਗੱਲ ਹੈ,
ਜਿਹਨੇ ਕੋਈ ਟਰੈਕਟਰ ਹੋਰ ਲੈਣਾ ਬਾਈ ਫੋਨ ਲਾ ਲੇ।
ਸਹੀ ਗੱਲ ਹੈ।
ਠੀਕ ਆ ਬਾਈ, ਠੀਕ ਆ ਭੁੱਲਰ ਸਾਹਿਬ।
ਹਾਂ, ਫੋਨ ਭਰਾ ਮੇਰੇ ਉਹੀ ਲਾਵੇ ਜਿਹਨੇ ਟਰੈਕਟਰ ਲੈਣੇ ਤੇ ਬਾਕੀ ਜਿਹੜੇ।
ਹਾਂ ਬਾਈ, ਤੇ ਇੱਕ ਗੱਲ ਹੋਰ ਆ ਬਾਈ, ਟਰੈਕਟਰ ਵੀਡੀਓ 'ਚ ਆਪਾਂ ਕਿਉਂ ਨਟ ਨਟ ਦਿਖਾਉਂਦੇ ਆਗੇ, ਵਿੱਚ ਬਾਹਲੇ ਫੋਨ ਕਰੀ ਜਾਂਦੇ ਆ ਬਾਈ, ਟਰੈਕਟਰ ਦੀ ਸ਼ੋਅ ਦਿਖਾ ਦੇ, ਰੈਂਬ ਦਿਖਾ ਦੇ, ਆਪਾਂ ਨਟ ਨਟ ਪਹਿਲੇ ਨਹੀਂ ਦਿਖਾਉਂਦੇ।
ਹਾਂ ਹੂੰ ਹਾਂ, ਸਹੀ ਗੱਲ ਹੈ।
ਤੇ ਜਿਹਨੇ ਲੈਣਾ ਤਲਵੰਡੀ ਸਾਬੋ ਆ ਜਾਓ, ਜੇ ਕੋਈ ਕਮੀ ਨਿਕਲਦੀ ਹੈ ਟਰੈਕਟਰ 'ਚ ਆਪਦਾ ਤੇਲ ਪਾਣੀ ਦਾ ਖਰਚਾ ਲੈ ਜਾਓ।
ਹਾਂ, ਤਲਵੰਡੀ ਸਾਬੋ ਆ ਜਾਓ। ਹਾਂ,
ਹੋਰ ਦੱਸੋ, ਇਹ ਤੋਂ ਉੱਤੇ ਤਾਂ ਕੋਈ ਚੀਜ਼ ਨਹੀਂ ਭੁੱਲਦਾ।
ਸਹੀ ਗੱਲ ਹੈ। ਹਾਂ, ਤੇ ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਕਰ ਲਿਓ ਫੋਲੋ, Bhullar Talwandi Sabo ala, ਤੇ YouTube ਤੇ ਵੀ Bhullar Talwandi Sabo ala ਭਰਾ ਮੇਰੇ।
ਠੀਕ ਆ ਬਾਈ।
ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿਹੋ ਜਿਹਾ ਲੱਗਿਆ ਟਰੈਕਟਰ। ਓਕੇ ਭਰਾ, ਧੰਨਵਾਦ।